ਵਿੱਚ ਥੋੜ੍ਹੀਆਂ ਅੜਚਣਾਂ ਵੀ ਪਈਆਂ ਸੀ, ਥੋੜ੍ਹਾ ਜਿਹਾ ਆਪਾਂ ਜ਼ਿਕਰ ਜ਼ਰੂਰ ਉਹਦਾ ਕਰਾਂਗੇ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਜੋ ਵਾਪਰਿਆ ਉਹਦੇ ਬਾਰੇ ਆਪਸੀ ਭਾਈਚਾਰਕ ਸਾਂਝ ਜਿਹੜੀ ਕਿ ਥੋੜ੍ਹੀ ਜਿਹੀ ਡਾਵਾਂਡੋਲ ਹੋਈ, ਖਾਸੀ ਬਰਾਦਰੀ ਨਾਲ ਭਾਈਚਾਰਕ ਸਾਂਝ ਜਿਹੜੀ ਸੀ ਪਹਿਲਾਂ ਬਣੀ ਹੋਈ, ਥੋੜ੍ਹੀ ਤਕਰਾਰਬਾਜ਼ੀ ਹੋਈ, ਕਾਰਨ ਕੀ ਹੋਏ ਸੀ?
ਇੱਥੇ ਦੇ ਜਿਹੜੇ ਲੋਕ ਨੇ, ਖਾਸੀ ਲੋਕ ਨੇ, ਗਾਰੋ ਲੋਕ ਨੇ, ਇਹਨਾਂ ਦਾ ਆਪਣਾ ਆਪਣਾ ਇੱਕ ਪੂਰਾ ਵਿਰਸਾ ਹੈ, ਜਿਹੜਾ ਕਿ ਦੋ ਕਿਲੋਮੀਟਰ ਕਈ ਥਾਵਾਂ ਤੇ ਤੇ ਕਈ ਥਾਵਾਂ ਤੇ ਦਸ ਕਿਲੋਮੀਟਰ ਦੇ ਬਾਅਦ ਬਦਲ ਜਾਂਦਾ। ਤੇ ਜਦੋਂ ਕੋਈ ਬਾਹਰੋਂ ਆ ਕੇ ਇੱਥੇ ਵਸਦਾ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਘਬਰਾਹਟ ਹੋ ਜਾਂਦੀ ਹੈ ਕਿ ਬਈ ਇਹ ਸਾਡੇ ਜਿਹੜੇ ਟ੍ਰੈਡੀਸ਼ਨਲ ਸਾਡੀ ਲਾਈਫ ਹੈ ਉਹਦੇ ਵਿੱਚ ਵਿਘਨ ਪਾਏਗਾ। ਇਹਨਾਂ ਨੂੰ ਦੱਸਿਆ ਜਾਏ ਕਿ ਅਸੀਂ ਕਿਸੇ ਦੇ ਵੈਰੀ ਨਹੀਂ ਆ, ਸਾਡਾ ਤੁਹਾਡੇ ਨਾਲ ਵਿਰੋਧ ਵੀ ਕੋਈ ਨਹੀਂ ਹੈ, ਅਸੀਂ ਸਗੋਂ ਤੁਹਾਡੀ ਆਇਡੈਂਟੀਟੀ ਦੇ ਹੱਕ ਦੇ ਵਿੱਚ ਆ। ਲੇਕਿਨ ਤੁਹਾਡੀ ਆਇਡੈਂਟੀਟੀ ਦੇ ਹੱਕ ਦੇ ਵਿੱਚ ਹੋਣਾ ਇਹਦਾ ਇਹ ਮਤਲਬ ਨਾ ਕੱਢਿਆ ਜਾਏ ਕਿ ਅਸੀਂ ਆਪਣੀ ਆਇਡੈਂਟੀਟੀ ਗਵਾ ਦਈਏ। ਬਜ਼ੁਰਗਾਂ ਨੂੰ ਮਿਲਿਆ, ਉਹਨਾਂ ਦੇ ਅੱਖਾਂ 'ਚ ਹੰਝੂ ਆਉਂਦੇ ਨੇ ਕਿ ਇਹ ਅੱਧੀ ਅੱਧੀ ਰਾਤ ਵਿੱਚ ਪੁਲਿਸ ਪ੍ਰੋਟੈਕਸ਼ਨ ਵਿੱਚ ਸਾਨੂੰ ਲੈ ਕੇ ਜਾਇਆ ਕਰਦੇ ਸਨ ਵੀ ਆਓ ਸੇਵਾ ਕਰੋ। ਤੇ ਅੱਜ ਹੁਣ ਜਦੋਂ ਇਹਨਾਂ ਦਾ ਕੰਮ ਪੂਰਾ ਹੋ ਗਿਆ ਤੇ ਇਹ ਹੁਣ ਸਾਨੂੰ ਮਤਲਬ ਕਹਿੰਦੇ ਨੇ ਕਿ ਅਸੀਂ ਬਾਹਰਲੇ ਹਾਂ। ਅਸੀਂ ਬਾਹਰਲੇ ਨਹੀਂ ਹਾਂ, ਅਸੀਂ ਇੱਥੋਂ ਦੇ ਹੀ ਹਾਂ। ਉੱਨੀ ਸੌ ਚੁਰਾਸੀ ਤੋਂ ਬਾਅਦ ਮੈਂ ਇਤਿਹਾਸਕ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬੜਾ ਇੰਪੋਰਟੈਂਟ ਹੈਗਾ ਆਪਣੀ ਕੌਮ ਦੇ ਲਈ ਜਾਣਨਾ। ਇੱਥੋਂ ਦੇ ਸਿੱਖ, ਇੱਥੋਂ ਦੇ ਕਬੀਲਿਆਂ ਨੇ ਇੱਕ ਵਾਰੀ ਬੜੇ ਤਗੜੇ ਤੌਰ ਤੇ ਇਹਨਾਂ ਨੂੰ ਡਰਾ ਦਿੱਤਾ ਸੀ ਕਿ ਬਈ ਅਸੀਂ ਤੁਹਾਨੂੰ ਕੱਢ ਦੇਣਾ ਸਿੱਖਾਂ ਨੂੰ। ਤੇ ਫਿਰ ਸਾਡੀ ਜੁਝਾਰੂ ਜਥੇਬੰਦੀਆਂ ਨੇ ਇੱਥੇ ਆ ਕੇ ਤੇ ਬਿਆਨ ਦਿੱਤਾ ਸੀ ਕਿ ਬਈ ਤੁਸੀਂ ਜੇ ਹੱਥ ਵੀ ਲਾਇਆ ਤੇ ਫਿਰ ਰੱਖਿਆ ਜੇ ਯਾਦ, ਤੇ ਫਿਰ ਜਾ ਕੇ ਠੱਲ ਪਈ ਸੀ।
Akaal Channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਸ਼ਿਲੌਂਗ ਦੀ ਧਰਤੀ ਤੋਂ ਤੁਹਾਨੂੰ ਜੋੜ ਰਹੇ ਅਸੀਂ ਲਗਾਤਾਰ। ਤਸਵੀਰਾਂ ਜਿਹੜੀਆਂ ਇੱਥੇ ਤੋਂ ਦਿਖਾ ਲਈਆਂ, ਗੁਰਦੁਆਰਾ ਸਾਹਿਬ ਦੇ ਸਮਾਗਮ ਤੁਹਾਨੂੰ ਦਿਖਾ ਲਏ। ਤੇ ਵੱਡੀ ਖੁਸ਼ੀ ਦੀ ਗੱਲ ਹੈ ਇੱਥੇ ਕਿ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਕੀਤੀ ਗਈ ਸੀ ਨਵੀਂ ਬਿਲਡਿੰਗ ਦੀ, ਉਹਦੀ ਉਸਾਰੀ ਨੂੰ ਦੋ ਹਜ਼ਾਰ ਤੇਈ ਤੱਕ ਸਮਾਪਤੀ ਹੋਈ ਤੇ ਇੱਕ ਵਧੀਆ ਆਲੀਸ਼ਾਨ ਗੁਰਦੁਆਰਾ ਬਣ ਕੇ ਤਿਆਰ ਹੋਇਆ। ਤੇ ਮੇਰੇ ਪਿੱਛੇ ਤੁਸੀਂ ਉਹ ਗੁਰਦੁਆਰਾ ਸਾਹਿਬ ਦੀ ਤਸਵੀਰ ਤੁਸੀਂ ਵੇਖ ਰਹੇ ਹੋ, ਸੱਤ ਮੰਜ਼ਲੀ ਇਮਾਰਤ ਆ ਸ਼ਿਲੌਂਗ ਦੇ ਵਿੱਚ ਗੁਰਦੁਆਰਾ ਸਾਹਿਬ ਤਿਆਰ ਹੋ ਚੁੱਕਾ ਤੇ ਬਾਈ ਤਰੀਕ ਨੂੰ ਬਾਈ ਜਨਵਰੀ ਵੀਹ ਸੌ ਤੇਈ ਦੇ ਵਿੱਚ ਇਹ ਲੋਕਾਂ ਵਾਸਤੇ ਖੋਲ੍ਹ ਦਿੱਤੀ ਗਈ ਬਿਲਡਿੰਗ, ਗੁਰੂ ਸਾਹਿਬ ਦੇ ਦਰਸ਼ਨ ਦਿਦਾਰਿਆਂ ਵਾਸਤੇ ਗੁਰੂ ਘਰ ਸੰਗਤ ਨੂੰ ਅਰਪਣ ਕਰ ਦਿੱਤਾ ਗਿਆ। ਵੀਰ ਗੁਰਜੀਤ ਸਿੰਘ ਜਿੱਥੇ ਵਧਾਈ ਦੇ ਪਾਤਰ ਆ, ਉਹਨਾਂ ਦੀ ਪੂਰੀ ਟੀਮ ਇੱਥੇ ਵਧਾਈ ਦੀ ਪਾਤਰ ਆ। ਤੇ ਇਹਦੇ ਵਿੱਚ ਕੁਝ ਮੁਸ਼ਕਲਾਂ ਵੀ ਆਈਆਂ, ਇੱਥੋਂ ਦੇ ਇੱਕ ਖਾਸੀ ਭਾਈਚਾਰੇ ਨਾਲ ਕੁਝ ਜਦੋਜਹਿਦ ਵੀ ਹੋਈ। ਉਹਦੀ ਗੱਲਬਾਤ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸਰਦਾਰ ਜਗਮੋਹਨ ਸਿੰਘ ਜੀ ਆ। ਜਗਮੋਹਨ ਸਿੰਘ ਬਾਰੇ ਤੁਸੀਂ ਜਾਣਦੇ ਹੀ ਹੋ ਭਲੀ ਭਾਂਤ, ਦੋ ਦਿਨ ਤੋਂ ਤੁਹਾਡੇ ਨਾਲ ਸੰਗਤ ਦੇ ਰੂਬਰੂ ਕਰਾ ਰਹੇ ਆ, ਦਰਸ਼ਨ ਦਿਦਾਰੇ ਵੀ ਕਰਾ ਰਹੇ ਆ। ਜਗਮੋਹਨ ਸਿੰਘ ਜੀ, ਪਹਿਲਾਂ ਤੇ ਵਧਾਈਆਂ ਜੀ ਗੁਰਦੁਆਰਾ ਸਾਹਿਬ ਦੀ ਓਪਨਿੰਗ ਦੀਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਇੱਥੇ ਦੀ ਸੰਗਤਾਂ ਨੂੰ ਤੇ ਸਮੁੱਚੇ ਸਿੱਖ ਜਗਤ ਨੂੰ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਕਿਵੇਂ?
ਮੈਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ ਖੁਸ਼ੀ ਹੋਈ ਹੈ। ਇੱਥੇ ਦੇ ਸੰਗਤ ਨੇ ਦਿਨ ਰਾਤ ਇੱਕ ਕਰਕੇ ਗੁਰਦੁਆਰਾ ਉਸਾਰਿਆ ਤੇ ਉਹਨਾਂ ਦੀ ਮਿਹਨਤ ਜਿਹੜੀ ਹੈ ਉਹ ਰੰਗ ਲਿਆਈ ਹੈ।
ਵਿੱਚ ਥੋੜ੍ਹੀਆਂ ਅੜਚਣਾਂ ਵੀ ਪਈਆਂ ਸੀ, ਥੋੜ੍ਹਾ ਜਿਹਾ ਆਪਾਂ ਜ਼ਿਕਰ ਜ਼ਰੂਰ ਉਹਦਾ ਕਰਾਂਗੇ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਜੋ ਵਾਪਰਿਆ ਉਹਦੇ ਬਾਰੇ ਆਪਸੀ ਭਾਈਚਾਰਕ ਸਾਂਝ ਜਿਹੜੀ ਕਿ ਥੋੜ੍ਹੀ ਜਿਹੀ ਡਾਵਾਂਡੋਲ ਹੋਈ, ਖਾਸੀ ਬਰਾਦਰੀ ਨਾਲ ਭਾਈਚਾਰਕ ਸਾਂਝ ਜਿਹੜੀ ਸੀ ਪਹਿਲਾਂ ਬਣੀ ਹੋਈ, ਥੋੜ੍ਹੀ ਤਕਰਾਰਬਾਜ਼ੀ ਹੋਈ, ਕਾਰਨ ਕੀ ਹੋਏ ਸੀ ਉਹਦਾ?
ਜਿਹੜਾ ਉੱਤਰੀ ਭਾਰਤ ਦਾ ਇਲਾਕਾ ਹੈ ਨਾ, ਇਹ ਸਾਰਾ ਕਬੀਲਿਆਂ ਦਾ ਇਲਾਕਾ ਹੈ। ਜਿਹੜੇ ਨੌ ਸੂਬੇ ਨੇ ਇੱਥੇ, ਉਹਨਾਂ ਸਾਰੇ ਸੂਬਿਆਂ ਵਿੱਚ, ਜਿਸ ਤਰ੍ਹਾਂ ਮੇਘਾਲੇ ਵਿੱਚ ਇਹ ਸ਼ਿਲੌਂਗ ਦੀ ਧਰਤੀ ਹੈ, ਪਹਿਲਾਂ ਇਹ ਸਾਰਾ ਅਸਾਮ ਦਾ ਹਿੱਸਾ ਸੀ। ਫਿਰ ਜਦੋਂ ਇਹ ਸੂਬੇ ਨਵੇਂ ਬਣੇ ਤੇ ਫਿਰ ਇੱਥੇ ਸਾਰੇ ਕਬੀਲੇ ਰਹਿੰਦੇ ਨੇ ਤੇ ਇਹਨਾਂ ਕਬੀਲਿਆਂ ਦੀ ਆਪਣੀ ਇੱਕ ਪਹਿਚਾਣ ਹੈਗੀ ਹੈ, ਆਪਣੀ ਇੱਕ ਆਇਡੈਂਟੀਟੀ ਹੈਗੀ ਹੈ। ਤੇ ਇਹ ਜਿਸ ਤਰ੍ਹਾਂ ਅਸੀਂ ਆਪਣੀ ਪਹਿਚਾਣ ਦੇ ਲਈ ਲੜਦੇ ਹਾਂ ਵੀ ਸਿੱਖ ਪਹਿਚਾਣ ਨੂੰ ਜਿਹੜਾ ਹੈਗਾ ਕੋਈ ਵੀ ਆਂਚ ਨਹੀਂ ਆਣੀ ਚਾਹੀਦੀ, ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਹੈ ਨਾ। ਸਾਨੂੰ ਜੇ ਸਰਕਾਰ ਕੋਈ ਗੱਲ ਕਹਿੰਦੀ ਏ, ਸਾਨੂੰ ਕੋਈ ਹੋਰ ਕਹਿੰਦਾ ਤੇ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ। ਇਸੇ ਤਰ੍ਹਾਂ ਜਿਹੜੀ ਇੱਥੇ ਦੀਆਂ ਸੰਗਤਾਂ ਨੇ, ਇੱਥੇ ਦੇ ਜੇ ਸੌਰੀ ਇੱਥੇ ਦੇ ਜਿਹੜੇ ਲੋਕ ਨੇ, ਖਾਸੀ ਲੋਕ ਨੇ, ਗਾਰੋ ਲੋਕ ਨੇ, ਹੋਰ ਮੈਂ ਨਾਗਾਲੈਂਡ ਵੀ ਜਾ ਕੇ ਆਇਆ ਵਾਂ, ਉੱਥੇ ਵੀ ਜਿਹੜੇ ਸੈਂਕੜੇ ਹੀ ਕਬੀਲੇ ਨੇ, ਇਹਨਾਂ ਦਾ ਆਪਣਾ ਆਪਣਾ ਇੱਕ ਪੂਰਾ ਵਿਰਸਾ ਹੈ, ਜਿਹੜਾ ਕਿ ਦੋ ਕਿਲੋਮੀਟਰ ਕਈ ਥਾਵਾਂ ਤੇ ਤੇ ਕਈ ਥਾਵਾਂ ਤੇ ਦਸ ਕਿਲੋਮੀਟਰ ਦੇ ਬਾਅਦ ਬਦਲ ਜਾਂਦਾ। ਤੇ ਜਦੋਂ ਕੋਈ ਬਾਹਰੋਂ ਆ ਕੇ ਇੱਥੇ ਵਸਦਾ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਘਬਰਾਹਟ ਹੋ ਜਾਂਦੀ ਹੈ ਕਿ ਬਈ ਇਹ ਸਾਡੇ ਜਿਹੜੇ ਟ੍ਰੈਡੀਸ਼ਨਲ ਸਾਡੀ ਲਾਈਫ ਹੈ ਉਹਦੇ ਵਿੱਚ ਵਿਘਨ ਪਾਏਗਾ। ਹਾਲਾਂਕਿ ਇਹਨਾਂ ਨੂੰ ਹੁਣ ਸਮਝ ਆਉਂਦੀ ਪਈ ਹੈ ਹੌਲੀ ਹੌਲੀ। ਮਨੁੱਖੀ ਅਧਿਕਾਰਾਂ ਦੇ, ਸਿਵਲ ਲਿਬਰਟੀਜ਼ ਦੇ ਐਕਟਿਵਿਸਟ ਜਿਹੜੇ ਨੇ, ਉਹ ਸਾਰੇ ਜਿਹੜੇ ਨੇ ਉਹ ਇਸ ਤਰੀਕੇ ਦਾ ਯਤਨ ਕਰ ਰਹੇ ਨੇ ਕਿ ਇਹਨਾਂ ਤੱਕ ਪਹੁੰਚ ਕੀਤੀ ਜਾਏ। ਦਾਸ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਤੱਕ ਪਹੁੰਚ ਕੀਤੀ ਜਾਏ, ਇਹਨਾਂ ਨੂੰ ਦੱਸਿਆ ਜਾਏ ਕਿ ਅਸੀਂ ਕਿਸੇ ਦੇ ਵੈਰੀ ਨਹੀਂ ਆ, ਸਾਡਾ ਤੁਹਾਡੇ ਨਾਲ ਵਿਰੋਧ ਵੀ ਕੋਈ ਨਹੀਂ ਹੈ, ਅਸੀਂ ਸਗੋਂ ਤੁਹਾਡੀ ਆਇਡੈਂਟੀਟੀ ਦੇ ਹੱਕ ਦੇ ਵਿੱਚ ਆ। ਲੇਕਿਨ ਤੁਹਾਡੀ ਆਇਡੈਂਟੀਟੀ ਦੇ ਹੱਕ ਦੇ ਵਿੱਚ ਹੋਣਾ ਇਹਦਾ ਇਹ ਮਤਲਬ ਨਾ ਕੱਢਿਆ ਜਾਏ ਕਿ ਅਸੀਂ ਆਪਣੀ ਆਇਡੈਂਟੀਟੀ ਗਵਾ ਦਈਏ। ਦੋ ਸੌ ਸਾਲਾਂ ਤੋਂ ਜਿਹੜੇ ਗਰੀਬ ਸਿੱਖ ਇੱਥੇ ਰਹਿ ਰਹੇ ਆ, ਇਹ ਬਹੁਤ ਹੀ ਜਿਹਨੂੰ ਜਿਹੜਾ ਕੰਮ ਕੋਈ ਨਹੀਂ ਸੀ ਕਰਦਾ, ਸਫਾਈਆਂ ਦਾ ਕੰਮ ਕਰਨਾ, ਉਸ ਲਈ ਇਹ ਬਰਤਾਨੀਆ ਫੌਜ ਇਹਨਾਂ ਨੂੰ ਲੈ ਕੇ ਆਈ ਸੀ। ਉਹਨਾਂ ਨੇ ਸੜਕਾਂ ਸਾਫ਼ ਕੀਤਾ, ਉਹਨਾਂ ਨੇ ਟੱਟੀਆਂ ਸਾਫ਼ ਕੀਤੀਆਂ ਇਹਨਾਂ ਦੀਆਂ, ਜਿਹੜੇ ਬਰਤਾਨੀ ਫੌਜ ਦੇ ਤੇ ਇੱਥੋਂ ਦੇ ਲੋਕ ਸਨ ਅੱਜ ਤੋਂ ਦੋ ਸੌ ਸਾਲ ਪਹਿਲਾਂ। ਤੇ ਹੁਣ ਕਿਉਂਕਿ ਸਫਾਈ ਹੋ ਗਈ, ਮੈਂ ਬਜ਼ੁਰਗਾਂ ਨੂੰ ਮਿਲਿਆ, ਉਹਨਾਂ ਦੇ ਅੱਖਾਂ 'ਚ ਹੰਝੂ ਆਉਂਦੇ ਨੇ ਕਿ ਇਹ ਅੱਧੀ ਅੱਧੀ ਰਾਤ ਵਿੱਚ ਪੁਲਿਸ ਪ੍ਰੋਟੈਕਸ਼ਨ ਵਿੱਚ ਸਾਨੂੰ ਲੈ ਕੇ ਜਾਇਆ ਕਰਦੇ ਸਨ ਵੀ ਆਓ ਸੇਵਾ ਕਰੋ।
ਤੇ ਅੱਜ ਹੁਣ ਜਦੋਂ ਇਹਨਾਂ ਦਾ ਕੰਮ ਪੂਰਾ ਹੋ ਗਿਆ ਤੇ ਇਹ ਹੁਣ ਸਾਨੂੰ ਮਤਲਬ ਕਹਿੰਦੇ ਨੇ ਕਿ ਅਸੀਂ ਬਾਹਰਲੇ ਆ। ਅਸੀਂ ਬਾਹਰਲੇ ਨਹੀਂ ਆ, ਅਸੀਂ ਇੱਥੋਂ ਦੇ ਹੀ ਆ। ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਨੇ ਇੱਥੇ ਵਧੀਆ ਵਧੀਆ ਨੌਕਰੀਆਂ ਕੀਤੀਆਂ ਨੇ, ਸਕੂਲ ਖੋਲਿਆ ਜਿਹਦੇ ਵਿੱਚ ਖਾਸੀ ਬੱਚੇ ਪੜ੍ਹਦੇ ਨੇ, ਠੀਕ ਹੈ ਨਾ ਜੀ? ਤੇ ਮੇਰੇ ਕਹਿਣ ਦਾ ਮਤਲਬ ਇਹਦਾ ਇੱਕ ਇਤਿਹਾਸ ਹੈਗਾ, ਇਹਨਾਂ ਨੂੰ ਹੌਲੀ ਹੌਲੀ ਸਮਝਾਇਆ ਜਾਂਦਾ। ਉੱਨੀ ਸੌ ਚੁਰਾਸੀ ਤੋਂ ਬਾਅਦ ਮੈਂ ਇਤਿਹਾਸਕ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ, ਇਹ ਬੜਾ ਇੰਪੋਰਟੈਂਟ ਹੈਗਾ ਆਪਣੀ ਕੌਮ ਦੇ ਲਈ ਜਾਣਨਾ। ਇੱਥੋਂ ਦੇ ਸਿੱਖ, ਇੱਥੋਂ ਦੇ ਕਬੀਲਿਆਂ ਨੇ ਇੱਕ ਵਾਰੀ ਬੜੇ ਤਗੜੇ ਤੌਰ ਤੇ ਇਹਨਾਂ ਨੂੰ ਡਰਾ ਦਿੱਤਾ ਸੀ ਕਿ ਬਈ ਅਸੀਂ ਤੁਹਾਨੂੰ ਕੱਢ ਦੇਣਾ ਸਿੱਖਾਂ ਨੂੰ। ਤੇ ਫਿਰ ਸਾਡੀ ਜੁਝਾਰੂ ਜਥੇਬੰਦੀਆਂ ਨੇ ਇੱਥੇ ਆ ਕੇ ਤੇ ਬਿਆਨ ਦਿੱਤਾ ਸੀ ਕਿ ਬਈ ਤੁਸੀਂ ਜੇ ਹੱਥ ਵੀ ਲਾਇਆ ਤੇ ਫਿਰ ਰੱਖਿਆ ਜੇ ਯਾਦ। ਹਾਂਜੀ, ਤੇ ਫਿਰ ਜਾ ਕੇ ਠੱਲ ਪਈ ਸੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਫਿਰ ਉਹੀ ਘਟਨਾ ਵਾਪਰੀ।
ਫਿਰ ਉਹ ਦੋ ਹਜ਼ਾਰ ਅਠਾਰਾਂ ਵਿੱਚ ਤੇ ਬੜੇ ਮਾਮੂਲੀ ਜੀ ਗੱਲ ਸੀ। ਇੱਥੇ ਇੱਕ ਨਲਕਾ, ਕਾਮਨ ਨਲਕਾ ਲੱਗਿਆ ਜਿੱਥੋਂ ਪਾਣੀ ਲੈਂਦੇ ਨੇ ਲੋਕ। ਸਿੱਖ ਬੀਬੀਆਂ ਪਾਣੀ ਲੈ ਰਹੀਆਂ ਸਨ, ਉਹਨਾਂ ਦਾ ਕੋਈ ਅਨਸਰ ਆਇਆ ਜਿਹੜਾ ਚਾਹੁੰਦਾ ਸੀ ਬਈ ਕਿਸੇ ਤਰੀਕੇ ਨਾਲ ਮਸਲਾ ਫਿਰ ਤੋਂ ਉੱਠੇ। ਉਹ ਉਹਨਾਂ ਨੇ ਬੱਚਿਆਂ ਨੂੰ ਬੁਰਾ ਭਲਾ ਕਿਹਾ, ਜਿਹਦੇ ਨਾਲ ਕਿ ਮਸਲਾ ਵੱਧ ਗਿਆ। ਪਰ ਮੈਂ ਇਹ ਕਹਾਂਗਾ ਕਿ ਇੱਥੇ ਦੀ ਪੁਲਿਸ ਨੇ, ਇੱਥੇ ਦੀ ਐਡਮਿਨਿਸਟ੍ਰੇਸ਼ਨ ਨੇ, ਇੱਥੇ ਦੀ ਸਰਕਾਰ ਨੇ ਇੱਕਦਮ ਕੰਟਰੋਲ ਕਰਤਾ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਤੱਕ ਦੋਨੋਂ ਪਾਸੇ ਸੀਆਰਪੀਐਫ ਦਾ ਪਹਿਰਾ ਹੈ ਕੋ ਇਸ ਇਸ ਪੰਜਾਬੀ ਲੇਨ ਦੇ
ਸਿੱਖ ਰਹਿੰਦੇ ਆ ਕਿ ਸਿੱਖ ਰਹਿੰਦੇ ਆ, ਇਸ ਲੇਨ ਦੇ ਵਿੱਚ ਸਿੱਖ ਰਹਿੰਦੇ ਆ ਤੇ ਦੋਵੇਂ ਪਾਸੇ ਸੀਆਰਪੀ ਦਾ ਪਹਿਰਾ ਵਾ।
ਸੀਆਰਪੀਐਫ ਦਾ ਪਹਿਰਾ ਹੈ ਤੇ ਕੋਈ ਇੱਥੇ ਕੈੜੀ ਨਿਗਾਹ ਨਾਲ ਇਹਨਾਂ ਵੱਲ ਦੇਖ ਨਹੀਂ ਸਕਦਾ। ਬਿਆਨਬਾਜ਼ੀ ਅਖਬਾਰਾਂ ਵਿੱਚ ਹੁੰਦੀ ਹੈ, ਅੱਜ ਵੀ ਹੁੰਦੀ ਹੈ। ਉਹ ਐਨਜੀਓ ਦੇ ਨਾਂ ਤੇ ਬਿਆਨ ਦੇ ਦਿੰਦੇ ਨੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਇਹ ਸਾਡਾ ਇਲਾਕਾ ਹੈ। ਸਰਕਾਰ ਵੀ ਇਹਨਾਂ ਤੋਂ ਦੱਬ ਕੇ ਕਈ ਵਾਰੀ ਗਲਤ ਹਰਕਤ ਕਰ ਦਿੰਦੀ ਹੈ। ਜੇ
ਸਰਕਾਰ ਕਿਹੜੇ ਪੱਖ ਆ ਜਗਮੋਹਨ ਸਿੰਘ ਜੀ, ਸਰਕਾਰ ਕਿਹੜੇ ਪੱਖ 'ਚ ਆ? ਦੋਵੇਂ ਪੱਖ ਬਰਾਬਰ ਰੱਖ ਰਹੀ ਹੈ ਕਿ ਜਾਂ ਇੱਕ ਪਾਸੜਾ?
ਉੱਤਰ ਪੂਰਬੀ ਦੇ ਜਿੰਨੇ ਵੀ ਰਾਜ ਨੇ, ਕੋਈ ਵੀ ਸਰਕਾਰ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਉਹ ਇੱਥੇ ਦੇ ਕਬੀਲਿਆਂ ਦੇ ਉਲਟ ਕਦੀ ਵੀ ਨਹੀਂ ਜਾ ਸਕਦੀ। ਉਹ ਨਹੀਂ ਜਾ ਸਕਦੇ, ਜਿਹੜੇ ਪਾਸੇ ਮਰਜ਼ੀ ਤੁਸੀਂ ਦੇਖ ਲਓ। ਨਾਗਾਲੈਂਡ ਦੇ ਵਿੱਚ ਪ੍ਰਧਾਨ ਮੰਤਰੀ ਨੇ ਉੱਥੇ ਦੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਲਿਖਤੀ ਸਮਝੌਤਾ ਕੀਤਾ ਹੋਇਆ ਮੋਦੀ ਜੀ ਨੇ, ਲਿਖਤੀ ਸਮਝੌਤਾ। ਉਹ ਅਮਲ ਵਿੱਚ ਨਹੀਂ ਲਿਆ ਰਹੇ, ਲੇਕਿਨ ਉਹਨਾਂ ਦੇ ਉਲਟ ਨਹੀਂ ਹੋ ਜਾ ਸਕਦੇ।
ਇਸੇ ਤਰ੍ਹਾਂ ਇੱਥੇ ਸਰਕਾਰ ਉਹਨਾਂ ਦੇ ਉਲਟ ਨਹੀਂ ਜਾ ਸਕਦੀ, ਲੇਕਿਨ ਜਿਹੜਾ ਚੀਫ ਮਿਨਿਸਟਰ ਹੈ, ਉਹਨੇ ਬੜਾ ਬੈਲੈਂਸਡ ਹਮੇਸ਼ਾ ਬਿਆਨ ਦਿੱਤਾ ਔਰ ਕਿਹਾ ਕਿ ਬਈ ਜੋ ਵੀ ਕੁਝ ਹੋਏਗਾ, ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੋਏਗਾ। ਪਿਛਲੇ ਚਾਲੀ ਸਾਲਾਂ ਤੋਂ ਕਿੰਨੀਆਂ ਹੀ ਲੜਾਈਆਂ ਗੁਰਜੀਤ ਸਿੰਘ ਜੀ ਨੇ ਤੇ ਜਿਹੜਾ ਹੈਗਾ ਇਸ ਇਲਾਕੇ ਦੇ ਲੋਕਾਂ ਨੇ ਹਰਜਾ ਹਰ ਹਰੀਜਨ ਪੰਚਾਇਤ ਕਮੇਟੀ ਦੇ ਨਾਂ ਤੇ ਇਹ ਕੋਰਟ ਵਿੱਚ ਕੇਸ ਲੜਦੇ ਨੇ, ਕਿੰਨੀਆਂ ਹੀ ਲੜਾਈਆਂ ਦਾ ਜਿਹੜਾ ਇਹਨਾਂ ਦੇ ਪੱਖ ਦੇ ਵਿੱਚ ਅਦਾਲਤ ਨੇ ਫੈਸਲਾ ਕੀਤਾ। ਪਰ ਹਲੇ ਵੀ ਮਸਲਾ ਫਿਰ ਅਦਾਲਤ ਵਿੱਚ ਹੈ। ਲੇਕਿਨ ਮੈਂ ਇਹ ਸਮਝਣਾ ਵਾਂ ਕਿ ਜਿਵੇਂ ਅੰਗਰੇਜ਼ੀ ਵਿੱਚ ਕਹਿੰਦੇ ਨੇ, "The writing is on the wall." ਹੁਣ ਇਸ ਗੁਰਦੁਆਰਾ ਸਾਹਿਬ ਨੂੰ ਜੇ ਬੁਲਡੋਜ਼ਰ ਦੇ ਨਾਲ ਕੋਈ ਢਾਉਣ ਦੀ ਕੋਸ਼ਿਸ਼ ਕਰੇਗਾ ਤੇ ਫਿਰ ਸਿੱਖ ਬਰਦਾਸ਼ਤ ਨਹੀਂ ਕਰੇਗਾ, ਠੀਕ ਹੈ? ਸਾਡੇ ਕੋਲ ਗਵਾਹੀ ਹੈ ਇਤਿਹਾਸ ਦੀ ਕਿ ਸਿੱਖ ਦਾ ਘਰ ਢਾਹ ਦਿਓ ਤੇ ਉਹ ਸ਼ਾਇਦ ਚੁੱਪਚਾਪ ਬਰਦਾਸ਼ਤ ਕਰ ਲਵੇ ਜੇ ਕੱਲਾ ਦੁਕੱਲਾ ਹੋਇਆ ਤੇ, ਪਰ ਜੇ ਉਹਦੇ ਗੁਰਦੁਆਰੇ ਨੂੰ ਜੇ ਕਿਸੇ ਨੇ ਮਤਲਬ ਛੇੜਿਆ ਤੇ ਉਹ ਫਿਰ ਉਹਨੇ ਇਹ ਵੀ ਨਹੀਂ ਸੋਚਣਾ ਕਿ ਮੈਂ ਇਕੱਲਾ ਵਾਂ, ਉਹਨੇ ਪਹਿਲਾਂ ਆਪਣੀ ਜਾਨ ਦੇਣੀ ਹੈ ਗੁਰਦੁਆਰਾ ਸਾਹਿਬ ਨੂੰ। ਹਾਂਜੀ, ਤੇ ਇਸ ਕਰਕੇ ਮੇਰਾ ਇਹ ਕਹਿਣਾ ਹੈ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਹੁਣ ਦੱਸਿਆ, ਅਸੀਂ ਕੋਸ਼ਿਸ਼ ਵਿੱਚ ਹਾਂ ਕਿ ਜਿਹੜਾ ਇੱਥੇ ਦਾ ਭਾਈਚਾਰਾ ਉਹਦੇ ਨਾਲ ਸੰਪਰਕ ਕੀਤਾ ਜਾਏ, ਉਹਨਾਂ ਨੂੰ ਦੱਸਿਆ ਜਾਏ, ਉਹਨਾਂ ਨੂੰ ਸਮਝਾਇਆ ਜਾਏ। ਮੈਂ ਇਸ ਸਮਾਗਮ ਤੋਂ ਬਾਅਦ ਦੋ ਤਿੰਨ ਦਿਨ ਹੋਰ ਇੱਥੇ ਰੁਕਾਂਗਾ, ਮੈਂ ਸੰਪਰਕ ਸਾਧਨ ਦੀ ਕੋਸ਼ਿਸ਼ ਕਰਾਂਗਾ ਉਹਨਾਂ ਨਾਲ ਕਿ ਬਈ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਇਹਨਾਂ ਨੂੰ ਨਾ ਛੇੜੋ, ਇਹਨਾਂ ਨੂੰ ਨਾ ਤੰਗ ਕਰੋ। ਕਾਨੂੰਨੀ ਜੋ ਹੁੰਦਾ ਪਿਆ ਉਹ ਹੁੰਦਾ ਰਹੇਗਾ, ਉਹਨੂੰ ਆਪਾਂ ਨਜਿੱਠ ਲਾਂਗੇ, ਠੀਕ ਹੈ ਨਾ? ਅਸੀਂ ਸਰਬੱਤ ਦਾ ਭਲਾ ਦੇ ਲਈ, ਇਹ ਗਰੀਬ ਸਿੱਖ ਆਪਣੀ ਆਪਣੀ ਕਿਰਤ ਕਰਦੇ ਪਏ ਨੇ, ਇੱਥੇ ਦੇ ਸੈਂਕੜੇ ਲੋਕ ਸੜਕਾਂ ਤੇ ਤੁਸੀਂ ਦੇਖਿਆ ਕਿਰਤ ਕਰਦੇ ਪਏ ਨੇ। ਕਿਰਤੀ ਇਨਸਾਨ ਨੂੰ ਜਿਹੜਾ ਹੈਗਾ ਉਹ ਧਾਰਮਿਕ ਕਾਰਨ ਦਿਖਾ ਕੇ ਤੇ ਟਕਰਾਅ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ।
ਬਾਈ ਤਰੀਕ ਆ ਤੇ ਬਾਈ ਤਰੀਕ ਵਾਲੇ ਦਿਨ ਬਾਈ ਜਨਵਰੀ ਵੀਹ ਸੌ ਤੇਈ ਨੂੰ ਦੋ ਹਜ਼ਾਰ ਪੰਦਰਾਂ ਚ ਸ਼ੁਰੂਆਤ ਹੋਈ ਤੇ ਅੱਜ ਲੋਕ ਅਰਪਣ ਕਰ ਦਿੱਤੀ ਗਈ ਆ। ਗੁਰੂ ਸਾਹਿਬ ਬਿਰਾਜਮਾਨ ਆ ਤੇ ਇਕਤਾਲੀਵੇਂ ਅਖੰਡ ਪਾਠ ਸਾਹਿਬ ਦੇ ਭੋਗ ਪਏ ਤੇ ਕੀਰਤਨ ਦੀ ਛੈਬਰ ਲੱਗੀ ਆ। ਦਿੱਲੀ ਕਮੇਟੀ ਪਹੁੰਚ ਗਈ,
ਅੱਜ ਮੈਂ ਜਿਸ ਤਰ੍ਹਾਂ ਕਿਹਾ ਵੀ ਪੰਥ ਪਹੁੰਚ ਗਿਆ।
ਐਸਜੀਪੀਸੀ ਪਹੁੰਚ ਗਈ।
ਜਿਹੜਾ ਪੰਥ ਪੰਜਾਬ ਵਿੱਚ ਕਿਸੇ ਮਸਲੇ ਤੇ ਇਕੱਠੇ ਨਹੀਂ ਹੁੰਦਾ, ਦਿੱਲੀ ਕਿਸੇ ਮਸਲੇ ਤੇ ਇਕੱਠੇ ਨਹੀਂ ਹੁੰਦਾ, ਅੱਜ ਸ਼ਿਲੌਂਗ ਇਕੱਠਾ ਹੋ ਗਿਆ। ਸਾਰੀਆਂ ਕਮੇਟੀਆਂ ਪਹੁੰਚ ਗਈਆਂ ਨੇ, ਦਲ ਪਹੁੰਚੇ ਨੇ, ਬੰਬਈ ਤੋਂ ਸੰਗਤ ਪਹੁੰਚੀ ਏ, ਹਜ਼ੂਰ ਸਾਹਿਬ ਤੋਂ ਪਹੁੰਚੀ ਏ, ਬਿਦਰ ਸਾਹਿਬ ਤੋਂ ਪਹੁੰਚੀ ਏ, ਆਸਾਮ ਤੋਂ ਪਹੁੰਚੀ ਏ, ਡਿਬਰੂਗੜ੍ਹ ਤੋਂ ਪਹੁੰਚੀ ਏ ਤੇ ਸਾਰਿਆਂ ਨੇ ਰਲ ਮਿਲ ਕੇ ਹੰਭਲਾ ਮਾਰਿਆ। ਤੇ ਮੈਨੂੰ ਪੂਰਾ ਯਕੀਨ ਹੈ ਕਿ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਏ। ਉਹੀ ਗੱਲ ਜਿਹੜੀ ਹੈ ਫਾਈਨਲ ਹੋਏਗੀ। ਪੰਥ ਚਲੈ ਤਬ ਜਗਤ ਮੇਂ ਜਬ ਤੁਮ ਕਰੋ ਸਹਾਇ। ਗੁਰੂ ਸਾਹਿਬ ਨੇ ਸਹਾਇਤਾ ਕਰ ਦਿੱਤੀ ਹੈ ਤੇ ਪੰਥ ਵਸਦਾ ਗੱਜਦਾ ਰਹੇਗਾ।
ਧੰਨਵਾਦ। ਸਰਦਾਰ ਜਗਮੋਹਨ ਸਿੰਘ ਵੀ ਦੋ ਦਿਨ ਤੋਂ ਸਾਡੇ ਨਾਲ ਜੁੜੇ ਸੀ, ਤਕਰੀਬਨ ਕੋਸ਼ਿਸ਼ ਕੀਤੀ ਕਿ ਸਾਂਝਾਂ ਪਾਈਆਂ ਜਾਣ ਸੰਗਤ ਦੇ ਨਾਲ ਤੇ ਹਰ ਇੱਕ ਪੱਖ ਤੋਂ, ਜਿੱਥੇ ਕਾਨੂੰਨੀ ਪੱਖ ਦੀ ਵੀ ਗੱਲ ਕੀਤੀ, ਉਹਨਾਂ ਕਿਹਾ ਭਾਈਚਾਰੇ ਨੂੰ ਮਿਲਾਂਗੇ, ਜਿਹੜਾ ਖਾਸੀ ਭਾਈਚਾਰਾ ਵਾ, ਵਖਰੇਵਾਂ ਕਿਉਂ ਹੋਇਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੱਕ ਵਾਰੀ ਫੇਰ ਤੋਂ ਅਸੀਂ ਮੁਬਾਰਕਬਾਦ ਦਿੰਨੇ ਆ ਸਰਦਾਰ ਗੁਰਜੀਤ ਸਿੰਘ ਤੇ ਇੱਥੋਂ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀਆਂ ਸੇਵਾਵਾਂ ਦੇਣ ਵਾਲੇ, ਬੇਸ਼ੱਕ ਉਹ ਆਮ ਪਰਿਵਾਰ ਸੀ ਇੱਥੋਂ ਦੇ, ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀਆਂ ਸੇਵਾਵਾਂ ਕੀਤੀਆਂ, ਕਿਉਂਕਿ ਤਿੰਨ ਸੌ ਤੋਂ ਸਾਢੇ ਤਿੰਨ ਸੌ ਪਰਿਵਾਰ ਸੀ ਤੇ ਉਹਨਾਂ ਵੱਲੋਂ ਸੱਤ ਮੰਜ਼ਿਲ ਬਿਲਡਿੰਗ ਉਸਾਰ ਲੈਣੀ ਬੜੀ ਵੱਡੀ ਗੱਲ, ਉਹ ਵੀ ਸ਼ਿਲੌਂਗ ਦੀ ਧਰਤੀ ਤੇ, ਜਿੱਥੇ ਆਪਸੀ ਤਕਰਾਰ ਵੀ ਕੁਝ ਭਾਈਚਾਰਕ ਕੋਈ ਕਬੀਲੇ ਨਾਲ ਸੀ। ਪਰ ਹੁਣ ਇਸ ਟਾਈਮ ਗੁਰੂ ਸਾਹਿਬ ਦੀ ਕਿਰਪਾ ਵਾ, ਸਰਦਾਰ ਜਗਮੋਹਨ ਸਿੰਘ ਨੇ ਵੀ ਕਿਹਾ ਕਿ ਹੁਣ ਇੱਥੇ ਗੁਰੂ ਸਾਹਿਬ ਵੀ ਸੁਭਾਇਮਾਨ ਹੋ ਗਏ ਆ। ਗੁਰੂ ਘਰ ਦੇ ਬੇਸ਼ੱਕ ਪਹਿਲਾਂ ਹੀ ਸੀ ਤੇ ਹੁਣ ਇੱਕ ਬੜੀ ਆਲੀਸ਼ਾਨ ਗੁਰਦੁਆਰਾ ਸਾਹਿਬ ਦੀ ਇਮਾਰਤ, ਕਿਉਂਕਿ ਅਠਾਰਾਂ ਸੌ ਇਕਾਹਠ ਚ ਇੱਥੋਂ ਪਹਿਲੀ ਵਾਰੀ ਗੁਰਦੁਆਰਾ ਬਣਿਆ ਸੀ, ਦੂਜੀ ਵਾਰੀ ਉੱਨੀ ਸੌ ਕੁਛ ਦੇ ਵਿੱਚ ਦੁਬਾਰਾ ਉਹਦੀ ਬਿਲਡਿੰਗ ਉਸਾਰੀ ਕੀਤੀ ਗਈ, ਤੀਸਰੀ ਵਾਰੀ ਇਹ ਬਿਲਡਿੰਗ ਦੀ ਉਸਾਰੀ ਹੋਈ ਆ, ਜਿਹੜੀ ਸੱਤ ਮੰਜ਼ਿਲਾ ਇਮਾਰਤ ਸੰਗਤ ਵਾਸਤੇ ਖੋਲ੍ਹ ਦਿੱਤੀ ਗਈ ਆ ਤੇ ਵਧਾਈ ਦੇ ਪਾਤਰ ਆ ਸਰਦਾਰ ਗੁਰਜੀਤ ਸਿੰਘ ਤੇ ਉਹਨਾਂ ਦੀ ਪੂਰੀ ਟੀਮ।